ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਸ਼ਵ ਵਪਾਰ ਸੰਸਥਾ ਦਾ ਪੁਤਲਾ ਫੂਕ ਪ੍ਰਦਰਸ਼ਨ। ਅੱਜ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਿਲ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਵਿਸ਼ਵ ਵਪਾਰ ਸੰਸਥਾ ਦਾ ਪੁਤਲਾ ਫੂਕ ਪ੍ਰਦਰਸ਼ਨ ਸਥਾਨਕ ਐਸਡੀਐਮ ਦਫ਼ਤਰ ਵਿਖੇ ਕੀਤਾ ਗਿਆ, ਜਿਸ ਦੀ ਅਗਵਾਈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ ਜਸਵਿੰਦਰ ਸਿੰਘ ਬਰਾੜ ਸ਼੍ਰੀਵਾਲਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਆਗੂ ਸੁਖਦੇਵ ਕੁਮਾਰ ਪੰਜੇਕੇ ਅਤੇ ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਚਰਨਜੀਤ ਸਿੰਘ ਸ਼ਾਂਗਾਰਾਈ ਨੇ ਕੀਤੀ। ਇਸ ਪੁਤਲਾ ਫੂਕ ਪ੍ਰਦਰਸ਼ਨ ਮੌਕੇ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ ਉਕਤ ਕਿਸਾਨ ਆਗੂਆਂ ਨੇ ਕਿਹਾ ਕਿ ਅੱਜ ਦੇ ਦਿਨ ਨੌਂ ਅਗਸਤ ਉੱਨੀ ਸੌ ਬਿਆਲੀ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੇ ਇਸ ਦੀ ਆਜ਼ਾਦੀ ਲਈ ਭਾਰਤ ਛੱਡੋ ਅੰਦੋਲਨ ਦੀ ਸ਼ੁਰੂਆਤ ਕੀਤੀ ਸੀ ਅਤੇ ਉਹਨਾਂ ਦੇ ਉਦਮਾਂ ਸਦਕਾ ਅੰਗਰੇਜ਼ਾਂ ਨੂੰ ਅਖੀਰ ਭਾਰਤ ਛੱਡਣਾ ਪਿਆ ਸੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਅੱਜ ਦੇ ਇਤਿਹਾਸਕ ਦਿਨ ਤੇ ਵਿਸ਼ਵ ਵਪਾਰ ਸੰਸਥਾ ਦਾ ਪੁਤਲਾ ਫੂਕ ਪ੍ਰਦਰਸ਼ਨ ਕਰਕੇ ਇਹ ਨਾਅਰਾ ਬੁਲੰਦ ਕੀਤਾ ਗਿਆ ਹੈ ਕਿ ਵਿਸ਼ਵ ਵਪਾਰ ਸੰਸਥਾ ਤੇ ਕਾਰਪੋਰੇਟ ਸੈਕਟਰ ਭਾਰਤ ਦੀ ਖੇਤੀ ਛੱਡੋ। ਆਗੂਆਂ ਨੇ ਅੱਗੇ ਕਿਹਾ ਕਿ ਕਾਰਪੋਰੇਟ ਸੈਕਟਰ ਭਾਰਤ ਵਿੱਚ ਖੇਤੀਬਾੜੀ ਤੇ ਕਬਜ਼ਾ ਕਰਕੇ ਆਮ ਅਤੇ ਗਰੀਬ ਕਿਸਾਨਾਂ ਨੂੰ ਖੇਤੀਬਾੜੀ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਹੈ ਅਤੇ ਆਪ ਵੱਡੇ ਖੇਤੀਬਾੜੀ ਹੱਬ ਬਣਾ ਕੇ ਆਧੁਨਿਕ ਤਕਨੀਕ ਨਾਲ ਨਵੇਂ ਬੀਜ, ਮਸ਼ੀਨਾਂ ਅਤੇ ਜ਼ਹਿਰ ਮੁਕਤ ਖੇਤੀਬਾੜੀ ਕਰਨਾ ਚਾਹੁੰਦਾ ਹੈ। ਇਸੇ ਕਰਕੇ ਹੀ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਤਿੰਨ ਖੇਤੀਬਾੜੀ ਵਿਰੋਧੀ ਕਾਨੂੰਨ ਬਣਾ ਕੇ ਕਾਰਪੋਰੇਟ ਸੈਕਟਰ ਨੂੰ ਭਾਰਤ ਵਿੱਚ ਖੇਤੀਬਾੜੀ ਵਿੱਚ ਸਿੱਧਾ ਦਖਲ ਅੰਦਾਜ਼ੀ ਕਰਨ ਦੀ ਖੁੱਲ੍ਹ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸੰਯੁਕਤ ਕਿਸਾਨ ਮੋਰਚੇ ਨੇ ਉਹ ਖੇਤੀਬਾੜੀ ਕਾਨੂੰਨ ਰੱਦ ਕਰਵਾ ਕੇ ਕਾਰਪੋਰੇਟ ਸੈਕਟਰ ਦੇ ਮੂੰਹ ਤੇ ਚਪੇੜ ਮਾਰੀ ਸੀ।
ਅੱਜ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ W T O ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਅੱਜ ਨੌਂ ਅਗਸਤ ਹੈ, ਨੌਂ ਅਗਸਤ ਇਤਿਹਾਸਕ ਦਿਨ ਹੈ। ਨੌਂ ਅਗਸਤ ਉੱਨੀ ਸੌ ਬਿਆਲੀ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੇ ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ ਸੀਗਾ। ਉਹਦੀ ਤਰਜ਼ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਨੌਂ ਅਗਸਤ ਨੂੰ, ਜਿਵੇਂ ਗਾਂਧੀ ਜੀ ਨੇ ਨਾਅਰਾ ਦਿੱਤਾ ਸੀ ਕਿ ਭਾਰਤ ਛੱਡੋ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਵਿੱਚ ਇਸ ਗੱਲ ਦਾ ਨਾਅਰਾ ਦੇ ਕੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜਿਹੜਾ W T O ਹੈ, ਜਿਹੜਾ ਵਿਸ਼ਵ ਵਪਾਰ ਸੰਗਠਨ ਹੈ, ਉਹਦੇ ਸਮਝੌਤੇ ਦੇ ਤਹਿਤ ਜਿੰਨੀ ਵੀ ਕਾਰਪੋਰੇਸ਼ਨ ਕੰਪਨੀਆਂ ਨੇ, ਕਾਰਪੋਰੇਟ ਸੈਕਟਰ ਹੈ, ਉਹ ਹਿੰਦੁਸਤਾਨ ਦੇ ਵਿੱਚ ਕਾਰਪੋਰੇਟ ਖੇਤੀ ਕਰਨ ਦੇ ਲਈ ਉਹ ਲਗਾਤਾਰ ਜਿਹੜਾ ਆਪਣੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਉਹਨਾਂ ਕੋਸ਼ਿਸ਼ਾਂ ਵਿੱਚੋਂ ਸੀ ਕਿ ਮੋਦੀ ਦੇ ਰਾਹੀਂ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਬਣਵਾਏ, ਉਹ ਲਾਗੂ ਕਰਾਉਣਾ ਚਾਹੁੰਦੇ ਸੀਗੇ। ਸੰਯੁਕਤ ਕਿਸਾਨ ਮੋਰਚੇ ਨੇ ਉਹ ਕਾਨੂੰਨਾਂ ਨੂੰ ਰੱਦ ਕਰਵਾਇਆ, ਪਰ ਅਜੇ ਵੀ ਉਹਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਕਾਰਪੋਰੇਟ ਖੇਤੀ ਕਰਕੇ ਆਮ ਕਿਸਾਨ ਨੂੰ, ਛੋਟੇ ਕਿਸਾਨ ਨੂੰ ਖੇਤੀ ਤੋਂ ਬਾਹਰ ਕਰਕੇ ਉਹ ਵੱਡੇ ਵੱਡੇ ਕਹਿ ਲਈਏ ਵੀ ਹੱਬ ਬਣਾ ਕੇ, ਉਹ ਚਾਲੀ ਪੰਤਾਲੀ ਸੌ ਹੈਕਟੇਅਰ ਦਾ ਹੱਬ ਬਣਾ ਕੇ ਉੱਥੇ ਖੇਤੀ ਕਰਨਾ ਚਾਹੁੰਦੇ ਆ। ਉਸ ਖੇਤੀ ਦੇ ਵਿੱਚ ਜਿਹੜੀ ਉਹ ਖੇਤੀ ਕਰਨਗੇ, ਉਸ ਮਾਡਲ ਦੇ ਵਿੱਚ ਸਾਡੇ ਛੋਟੇ ਕਿਸਾਨ, ਉਹ ਭਾਵੇਂ ਕੋਈ ਦਸ ਕਿੱਲੇ ਦਾ ਕਿਸਾਨ ਹੈ, ਭਾਵੇਂ ਕੋਈ ਪੰਦਰਾਂ ਕਿੱਲੇ ਦਾ ਕਿਸਾਨ ਹੈ, ਉਹ ਟਿਕ ਨਹੀਂ ਪਾਏਗਾ, ਕਿਉਂਕਿ ਉਹਨਾਂ ਕੋਲ ਆਪਣੀ ਆਧੁਨਿਕ ਤਕਨੀਕ ਹੈ, ਆਧੁਨਿਕ ਮਸ਼ੀਨਰੀ ਹੈ, ਆਧੁਨਿਕ ਦਵਾਈਆਂ ਨੇ, ਆਧੁਨਿਕ ਬੀਜ ਹੋਣਗੇ। ਸਾਡੀ ਜਿਹੜੀ ਰਵਾਇਤੀ ਖੇਤੀ ਹੈ, ਉਹਦਾ ਮੁਕਾਬਲਾ ਨਹੀਂ ਕਰ ਪਾਏਗੀ ਆਮ ਕਿਸਾਨ ਜਿਹੜਾ ਹੈ। ਉਹ ਇਹ ਜਿਹੜੇ ਅੱਜ ਕਿਸਾਨ ਜ਼ਮੀਨਾਂ ਦੇ ਮਾਲਕ ਨੇ, ਇਹ ਜਦੋਂ ਕਾਰਪੋਰੇਟ ਖੇਤੀ ਕਰਨ ਲੱਗ ਜਾਣਗੇ ਤਾਂ ਫਿਰ ਸਾਡੇ ਹੀ ਕਿਸਾਨ ਉਹਨਾਂ ਕਾਰਪੋਰੇਟ ਦੇ ਮਜ਼ਦੂਰ ਬਣ ਕੇ ਰਹਿ ਜਾਣਗੇ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਇਸ ਗੱਲ ਦਾ ਫੈਸਲਾ ਲੈਂਦਿਆਂ ਕਿ ਜਦੋਂ ਤੱਕ ਕਾਰਪੋਰੇਟ ਖੇਤੀ ਹਿੰਦੁਸਤਾਨ ਤੋਂ ਬਾਹਰ ਨਹੀਂ ਜਾਏਗੀ, ਕਿਸਾਨ ਨੂੰ ਹਮੇਸ਼ਾ ਖਤਰਾ ਬਣਿਆ ਰਹੇਗਾ। ਉਹਦੇ ਸਬੰਧ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੂਰੇ ਦੇਸ਼ ਵਿੱਚ ਨੌਂ ਅਗਸਤ ਨੂੰ ਕਾਰਪੋਰੇਟ ਸੈਕਟਰ ਭਾਰਤ ਦੀ ਖੇਤੀ ਛੱਡੋ ਦੇ ਨਾਅਰੇ ਤੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ।
ਇਹ ਜੀ ਆਪਣੇ W T O, ਜਿਵੇਂ ਅੱਗੇ ਚਰਨਜੀਤ ਜੀ ਨੇ ਦੱਸਿਆ ਤੁਹਾਨੂੰ, ਜਿਹੜਾ ਸਾਡਾ ਪ੍ਰ- ਭਾਰਤ ਤੇ ਮਤਲਬ ਕਿ ਇੱਥੇ W T O ਦੇ ਅੰਡਰ ਹੀ ਚੱਲ ਰਿਹਾ ਹੈ। ਜੋ ਜਿਸ ਤਰ੍ਹਾਂ ਉਹ ਕਹਿੰਦੇ ਨੇ, ਉਸ ਤਰ੍ਹਾਂ ਹੀ ਇੱਥੋਂ ਦੇ ਕਾਨੂੰਨ ਲਾਗੂ ਹੁੰਦੇ ਹਨ। ਇਹ ਸਰਕਾਰ ਕੋਈ ਜਿ- ਜਿਹੜੀਆਂ ਸਰਕਾਰਾਂ ਬਣੀਆਂ ਨੇ, W T O ਦੇ ਅੰਡਰ ਹੀ ਚੱਲਦੀਆਂ ਹਨ। ਜਿਸ ਤਰ੍ਹਾਂ ਉਹ ਕਰਦੇ ਹਨ, ਖੇਤੀ ਦਾ ਕਾਨੂੰਨ ਬਣਾਉਂਦੇ ਹਨ ਜਾਂ ਮੰਨ ਲਓ ਅ, ਕੋਈ ਕਿਸੇ ਤਰ੍ਹਾਂ ਦਾ ਵੀ ਕਾਨੂੰਨ ਬਣਾਉਂਦੇ ਹਨ, ਉਹਨਾਂ ਦੇ ਤਹਿਤ ਹੀ ਬਣਾਉਂਦੇ ਹਨ। ਜਿਸ ਤਰ੍ਹਾਂ ਉਹ ਇਹਨਾਂ ਦੇ ਕਠਪੁਤਲੀ ਨੇ ਜਿਹੜੀਆਂ ਸਰਕਾਰਾਂ ਨੇ ਅੱਜ ਦੀਆਂ। ਇਸ ਕਰਕੇ ਅਸੀਂ W T O ਦਾ ਵਿਰੋਧ ਕਰਦੇ ਹਾਂ। ਜਿਸ ਤਰ੍ਹਾਂ ਨੌਂ ਅਗਸਤ ਨੂੰ ਸ਼- ਆਪਣੇ ਮਹਾਤਮਾ ਗਾਂਧੀ ਨੇ ਇਹ ਤੇ ਅੰਗਰੇਜ਼ਾਂ ਨੂੰ ਭਾਰਤ ਛੱਡਣ ਲਈ ਕਿਹਾ ਸੀ, ਅਸੀਂ W T O ਨੂੰ ਹੀ ਇਹ ਤੋਂ ਭਾਰਤ ਤੋਂ ਭਜਾਉਣਾ ਚਾਹੁੰਦੇ ਹਾਂ। ਇਸ ਲਈ ਅਸੀਂ ਮੁਖਾਲਫਤ ਕਰਦੇ ਹਾਂ, ਵਿਰੋਧ ਕਰਦੇ ਹਾਂ। ਸੋ ਅਸੀਂ ਇਸ ਵਾਸਤੇ ਅੱਜ ਸਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਵਿੱਚ W T O ਦੇ ਪੁਤਲੇ ਫੂਕ ਰਹੇ ਹਾਂ।